ਸਤਿਕਾਰਯੋਗ ਦੋਸਤੋ, ਨਾਲ ਜਿਹੜੀ ਨੱਥੀ ਫੋਟੋ ਤੁਸੀਂ ਦੇਖ ਰਹੇ ਹੋ, ਬੋਰਡ, ਇਹਦੇ ਉੱਤੇ ਲਿਖਿਆ ਹੋਇਆ ਹੈ, ਜੇ ਬੋਲੀ, ਜਾਣੀ ਮਾਂ ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਵੀ ਜਿਉਂਦੇ ਰਹਿਣਗੇ। ਤਾਂ ਪੰਜਾਬੀ ਵੀ ਜਿਉਂਦੇ ਰਹਿਣਗੇ। ਇਹਦਾ ਮਤਲਬ ਜੇ ਮਾਂ ਬੋਲੀ ਪੰਜਾਬੀ ਜਿਉਂਦੀ ਨਾ ਰਹੀ ਤਾਂ ਫਿਰ ਪੰਜਾਬੀ ਵੀ ਜਿਉਂਦੇ ਨਹੀਂ ਰਹਿਣਗੇ। ਇਹਦਾ ਮਤਲਬ ਇਹ ਨਿਕਲਦਾ ਹੈ। ਤੇ ਹੁਣ ਸਮੇਂ ਦਾ ਸੱਚ ਇਹ ਹੈ ਮਿੱਤਰੋ ਕਿ ਪੰਜਾਬੀ ਬੋਲੀ ਹੈ ਜਿਹੜੀ, ਉਹ ਤਾਂ ਮਰਦੀ ਜਾ ਰਹੀ ਹੈ, ਖਤਮ ਹੁੰਦੀ ਜਾ ਰਹੀ ਹੈ। ਅੱਜ ਤੁਸੀਂ ਆਪਣੇ ਹੀ ਘਰਾਂ ਦੇ ਅੰਦਰ ਝਾਤੀ ਮਾਰ ਕੇ ਵੇਖ ਲਓ ਕਿ ਸਾਡੇ ਜਿਹੜੇ ਬੱਚੇ ਹੈ, ਉਹਨਾਂ ਨੂੰ ਇਹ ਨਹੀਂ ਪਤਾ ਕਿ 68 ਕਿੰਨਾ ਹੁੰਦਾ ਹੈ, 69 ਕਿੰਨਾ ਹੁੰਦਾ ਹੈ, 81 ਕਿੰਨਾ ਹੁੰਦਾ ਹੈ, 79 ਕਿੰਨਾ ਹੁੰਦਾ ਹੈ। ਜਦੋਂ ਅਸੀਂ ਪੰਜਾਬੀ ਦੇ ਵਿੱਚ ਕਿਸੇ ਬੱਚੇ ਨੂੰ ਬੋਲ ਕੇ ਜੇ ਫੋਨ ਨੰਬਰ ਵੀ ਦੱਸੀਏ ਨਾ ਵੀ ਆਹ ਲਿਖ ਲੈ ਵੀ 98558, ਇਸ ਤਰ੍ਹਾਂ, ਉਹ ਕਹਿਣਗੇ ਜੀ ਇਹ 98 ਕਿੰਨਾ ਹੁੰਦਾ ਹੈ, 558 ਕਿੰਨਾ ਹੁੰਦਾ ਹੈ? ਉਹਨਾਂ ਨੂੰ ਨਹੀਂ ਪਤਾ ਹੈਗਾ। ਉਹ ਕਹਿਣਗੇ ਜੀ ਐਂ ਬੋਲੋ 98558, ਉਹ ਸਮਝ ਆਉਂਦਾ ਹੈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਮਾਂ ਬੋਲੀ ਪੰਜਾਬੀ ਹੈ ਜਿਹੜੀ, ਉਹ ਮਰਨ ਲੱਗੀ, ਆਖਰੀ ਸਾਹਾਂ ਤੇ ਹੈ, ਉਹ ਖਤਮ ਹੁੰਦੀ ਜਾਂਦੀ ਹੈ। ਤੇ ਅਸੀਂ ਖਾਸ ਆਪਣੇ ਵੱਡੇ ਘਰ ਹੈ ਜਿਹੜੇ, ਮੈਂ ਕਹੂੰਗਾ, ਚਾਹੇ ਉਹ ਸਿੱਖ ਪਰਿਵਾਰ ਕਿਉਂ ਨਾ ਹੋਣ, ਅਮੀਰ ਨੇ ਜਿਹੜੇ ਵੱਡੇ ਪਰਿਵਾਰ, ਤੇ ਉਹ ਵੱਡੇ ਪਰਿਵਾਰ ਹੈ ਜਿਹੜੇ ਆਪਣੇ ਘਰਾਂ ਦੇ ਵਿੱਚ ਅੰਗਰੇਜ਼ੀ ਬੋਲਣ ਦਾ ਫੈਸ਼ਨ ਹੈ ਉਹਨਾਂ ਦੇ ਘਰਾਂ 'ਚ ਜਾਂ ਹਿੰਦੀ, ਫਿਰ ਪੰਜਾਬੀ ਨਹੀਂ ਉਹ ਬੋਲਦੇ ਹੈਗੇ, ਭਾਵੇਂ ਉਹ ਸਿੱਖੀ ਦਾ ਦਾਅਵਾ ਕਰਨ ਕਿ ਅਸੀਂ ਗੁਰਸਿੱਖ ਬੰਦੇ ਹਾਂ ਜੀ, ਪਰ ਉਹ ਬੰਦੇ ਸਿਰਫ ਸਿੱਖੀ ਦੇ ਨਾਂ ਤੇ ਰਾਜਨੀਤੀ ਕਰਦੇ ਹੈ। ਮਾਂ ਬੋਲੀ ਦੀ ਗੱਲ ਜ਼ਰੂਰ ਕਰਨਗੇ, ਪਰ ਉਹਨਾਂ ਦੇ ਬੱਚਿਆਂ ਨੂੰ ਵੀ ਤੇ ਉਹ ਖੁਦ ਵੀ ਪੰਜਾਬੀ ਨਹੀਂ ਬੋਲਦੇ ਹੈਗੇ। ਸੋ ਪੰਜਾਬੀ ਬੋਲੀ ਹੈ ਜਿਹੜੀ ਹਾਸ਼ੀਏ ਦੇ ਉੱਤੇ ਆ ਚੁੱਕੀ ਹੈ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਇਹ ਫੈਸਲਾ ਕਰਨਾ ਪਏਗਾ ਕਿ ਮੈਂ ਅੰਗਰੇਜ਼ੀ, ਹਿੰਦੀ, ਪੰਜਾਬੀ, ਤੁਸੀਂ ਉਰਦੂ ਬੋਲੋ। ਲਹਿੰਦੇ ਪੰਜਾਬ ਦੇ ਵਿੱਚ ਉਰਦੂ ਨੂੰ ਕਹਿਣ ਲੱਗੇ, ਸਾਡੀ ਤਾਂ ਇਹ ਮਦਰ ਟੰਗ ਹੈ ਜੀ। ਭਾਈ, ਤੁਹਾਡੀ ਮਦਰ ਟੰਗ ਕਿਵੇਂ ਹੈ? 10 ਕਰੋੜ, 12 ਕਰੋੜ ਪੰਜਾਬੀ ਵਸਦੇ ਹੋ ਤੁਸੀਂ ਪਾਕਿਸਤਾਨ ਦੀ ਧਰਤੀ ਦੇ ਉੱਤੇ, ਤੇ ਉੱਥੇ ਜਿਹੜੀ ਮਾਂ ਬੋਲੀ ਹੈ ਪੰਜਾਬੀ ਹੈ। ਉੱਥੇ ਵੀ ਮਾਂ ਬੋਲੀ ਨੂੰ ਛੱਡ ਕੇ ਕਹਿਣ ਲੱਗੇ ਉਰਦੂ ਹੈ ਜੀ, ਉਰਦੂ ਬੋਲਣਾ ਫੈਸ਼ਨ ਹੋ ਗਿਆ, ਫੈਸ਼ਨ ਹੈ, ਅੰਗਰੇਜ਼ੀ ਬੋਲਣਾ ਫੈਸ਼ਨ ਹੈ। ਤੇ ਇੱਧਰ ਵੀ ਸਾਡੇ ਹਿੰਦੀ ਤੇ ਅੰਗਰੇਜ਼ੀ ਨੇ ਕਾਬੂ ਕੀਤਾ ਹੋਇਆ ਸਾਨੂੰ ਇੱਧਰਲੇ ਪੰਜਾਬ ਦੇ ਵਿੱਚ। ਤਾਂ ਇਹ ਜਿਹੜਾ ਸਿਲਸਿਲਾ ਹੈਗਾ, ਇਹ ਰੁਕ ਨਹੀਂ ਰਿਹਾ। ਤੇ ਇੱਥੋਂ ਤੱਕ ਕਿ ਸਕੂਲਾਂ ਦੇ ਵਿੱਚ, ਬਹੁਤ ਸਾਰੇ ਸਕੂਲਾਂ ਦੇ ਵਿੱਚ, ਜਿਨ੍ਹਾਂ ਨੂੰ ਸੋ ਕਾਲਡ ਕਾਨਵੈਂਟ ਸਕੂਲ ਕਿਹਾ ਜਾਂਦਾ ਹੈ, ਉਹ ਚਾਹੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਚੱਲਦੇ ਹੋਣ ਜਾਂ ਹੋਰ ਕਿਸੇ ਵੱਲੋਂ ਚੱਲਦੇ ਹੋਣ, ਮਾਂ ਬੋਲੀ ਦਾ ਦਮ ਭਰਨ ਵਾਲੇ ਜਿਹੜੇ ਲੋਕ ਨੇ, ਉਹ ਚਲਾਉਂਦੇ ਆ ਸਕੂਲ। ਉਹਨਾਂ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਦੇ ਉੱਤੇ ਜੁਰਮਾਨਾ ਰੱਖਿਆ ਹੋਇਆ। ਕਈਆਂ ਤੇ ਮੈਂ ਪੜ੍ਹਿਆ ਕਿ ਜੁਰਮਾਨਾ ਲੱਗੂਗਾ ਬੱਚੇ ਨੂੰ 50 ਰੁਪਏ ਜਾਂ 100 ਰੁਪਏ ਜੇ ਤੂੰ ਇੱਥੇ ਪੰਜਾਬੀ 'ਚ ਗੱਲ ਕੀਤੀ। ਅੰਗਰੇਜ਼ੀ 'ਚ ਗੱਲ ਕਰੋ ਜਾਂ ਫਿਰ ਹਿੰਦੀ 'ਚ ਗੱਲ ਕਰ ਸਕਦੇ ਹੋ, ਪੰਜਾਬੀ ਮਾਂ ਬੋਲੀ ਪੰਜਾਬੀ 'ਚ ਗੱਲ ਨਹੀਂ ਕਰ ਸਕਦੇ। ਤਾਂ ਇਹ ਜਿਹੜਾ ਮੋਟੋ ਹੈ, ਮੈਂ ਬੋਰਡ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈਗਾ। ਤਾਂ ਕਈ ਲੋਕ ਇਹ ਗੱਲ ਕਹਿੰਦੇ ਹੈਗੇ, ਉਦਾਹਰਨ ਦਿੰਦੇ ਹੁੰਦੇ ਕਈ ਲੋਕ ਵੀ ਜੀ ਜਿੰਨੀ ਦੇਰ ਤੱਕ ਗੁਰੂ ਗ੍ਰੰਥ ਸਾਹਿਬ, ਸਿੱਖ ਲੋਕ ਇਹ ਗੱਲ ਕਹਿੰਦੇ ਆ, ਜਿੰਨੀ ਦੇਰ ਤੱਕ ਗੁਰੂ ਗ੍ਰੰਥ ਸਾਹਿਬ ਕਾਇਮ ਹੈ, ਹੋਂਦ ਹੈ ਉਹਨਾਂ ਦੀ, ਤੇ ਉਹ ਹੋਂਦ ਕਦੇ ਖਤਮ ਨਹੀਂ ਹੋ ਸਕਦੀ, ਗੱਲ ਸੱਚ ਹੈ। ਤੇ ਉਹ ਕਹਿੰਦੇ ਉਨੀ ਦੇਰ ਪੰਜਾਬੀ ਵੀ ਖਤਮ ਨਹੀਂ ਹੋ ਸਕਦੀ ਹੈਗੀ। ਭਾਈ, ਤੁਹਾਡੇ ਸਾਹਮਣੇ ਹੋ ਤਾਂ ਗਈ। ਆਹ ਹਿੰਦੂਆਂ ਦੇ ਜਿੰਨੇ ਗ੍ਰੰਥ ਨੇ, ਸਾਰੇ ਸੰਸਕ੍ਰਿਤ ਦੇ ਵਿੱਚ ਨੇ। ਪਾਣਿਨੀ ਦੀ ਜਿਹੜੀ ਸਭ ਤੋਂ ਪਹਿਲੀ ਵਿਆਕਰਨ ਹੈ, ਉਹ ਵੀ ਸੰਸਕ੍ਰਿਤ ਦੇ ਵਿੱਚ ਹੈ, ਤੇ ਮਹਾਭਾਰਤ, ਰਮਾਇਣ ਹੋਰ ਇਹ ਸੰਸਕ੍ਰਿਤ ਦੇ ਵਿੱਚ ਹੈ। ਤੇ ਮੈਨੂੰ ਦਿਖਾਓ, ਹਿੰਦੂਆਂ ਦਾ ਦੇਸ਼ ਹੈ ਇਹ ਨੇਪਾਲ ਤੇ ਜਿਹੜਾ ਭਾਰਤ ਹੈ, ਇਹਦੇ ਵਿੱਚ ਕਿੱਥੇ ਰਹਿ ਗਈ ਸੰਸਕ੍ਰਿਤ? ਸੰਸਕ੍ਰਿਤ ਪੜ੍ਹਨ ਵਾਲਾ ਕੋਈ ਬਿਰਲਾ ਪੰਡਤ ਮਾੜਾ ਮੋਟਾ ਸਾਨੂੰ ਕਿਤੇ ਲੱਭਦਾ ਹੈ, ਨਹੀਂ ਤਾਂ ਸੰਸਕ੍ਰਿਤ ਸਕੂਲਾਂ 'ਚੋਂ ਵੀ ਖਤਮ ਹੈ, ਆਮ ਬੋਲਚਾਲ ਦੇ ਵਿੱਚ ਤਾਂ ਕਿਤੇ ਵੀ ਨਹੀਂ ਹੈਗੀ। ਤੇ ਇਸੇ ਤਰ੍ਹਾਂ ਪੰਜਾਬੀ ਵੀ ਹੈ ਜਿਹੜੀ, ਇਹ ਖਤਮ ਹੁੰਦੀ ਜਾ ਰਹੀ ਹੈ। ਤੇ ਉਦਾਹਰਨਾਂ ਜੋ ਮਰਜ਼ੀ ਦੇਈ ਜਾਓ, ਤੇ ਜੇ ਮਾਂ ਬੋਲੀ ਪੰਜਾਬੀ ਨੂੰ ਬਚਾਉਣਾ ਹੈ ਤਾਂ ਸ਼ੁੱਧ ਪੰਜਾਬੀ ਦੇ ਵਿੱਚ ਗੁਰਮੁਖੀ ਲਿਪੀ ਨਾਲ ਜੁੜ ਕੇ, ਲਹਿੰਦੇ ਪੰਜਾਬ ਵਾਲੇ ਸ਼ਾਹਮੁਖੀ ਲਿਪੀ ਨਾਲ ਜੁੜ ਕੇ ਮਾਂ ਬੋਲੀ ਦੀ, ਪੰਜਾਬੀ ਦੀ ਸੇਵਾ ਕਰਨ। ਤੇ ਇਸ ਪੰਜਾਬੀ ਬੋਲੀ ਦੇ ਕੋਲੇ ਆਪਦੀਆਂ ਬੜੀ ਅਮੀਰ ਵਿਰਸਾ ਇਹਦਾ। ਇਹਦੇ ਕੋਲੇ ਬਾਬਾ ਬੁੱਲ੍ਹੇ ਸ਼ਾਹ ਜੀ ਨੇ ਪੰਜਾਬੀ ਦੇ ਵਿੱਚ ਲਿਖਿਆ, ਗੁਰੂ ਨਾਨਕ, ਬਾਬਾ ਫਰੀਦ, ਕਿੰਨੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ, ਹਾਸ਼ਮ ਤੇ ਵਾਰਿਸ ਸ਼ਾਹ, ਕਿੰਨਾ ਕੁਛ ਇਹਦੇ 'ਚ ਪਿਆ ਹੈਗਾ। ਸਾਡੇ ਅੱਜ ਦੇ ਜਿਹੜੇ ਆਧੁਨਿਕ ਕਵੀ ਨੇ, ਉਹਨਾਂ ਦੇ ਨਾਂ ਲਏ ਜਾ ਸਕਦੇ ਆ, ਲੇਖਕਾਂ ਦੇ। ਤਾਂ ਬਹੁਤ ਕੁਛ ਇਹਦੇ 'ਚ ਰਚਿਆ। ਇਹਦੀਆਂ ਆਪਦੀਆਂ ਸਕ੍ਰਿਪਟਾਂ ਨੇ ਦੋ ਤਾਂ, ਇੱਕ ਸਕ੍ਰਿਪਟ ਦੇ ਇੱਧਰ ਗੁਰਮੁਖੀ ਲਿਪੀ ਹੈ, ਉੱਧਰ ਸ਼ਾਹਮੁਖੀ ਲਿਪੀ ਹੈ। ਬੋਲਣ ਵਾਲੇ ਕਿੰਨੇ ਨੇ? 10 ਕਰੋੜ, 12 ਕਰੋੜ ਪਾਕਿਸਤਾਨ 'ਚ ਬੈਠੇ ਹੈ, ਵਿਦੇਸ਼ਾਂ 'ਚ ਬੈਠੇ ਹੈ, ਭਾਰਤ ਦੇ ਵਿੱਚ ਬੈਠੇ ਹੈ। ਆਪਦਾ ਇੱਕ ਖਿੱਤਾ ਇਹਦੇ ਕੋਲੇ। ਤੇ ਬੋਲੀ ਮਰਦੀ ਨਹੀਂ ਹੁੰਦੀ, ਪਰ ਇੱਕ ਸਾਜ਼ਿਸ਼ ਦੇ ਤਹਿਤ ਇਹ ਬੋਲੀ ਹੈ ਜਿਹੜੀ ਖਤਮ ਹੁੰਦੀ ਜਾਂਦੀ ਹੈ। ਤੇ ਸਾਡੇ ਘਰਾਂ ਦੇ ਵਿੱਚ ਸਾਡੇ ਬੱਚੇ ਹੈ, ਉਹ ਪੰਜਾਬੀ ਸਮਝਣੋਂ ਅਸਮਰਥ ਹੋ ਗਏ ਹੈ। ਮੇਰੇ ਆਪਦੇ ਇੱਕ ਨੇੜੇ ਪਰਿਵਾਰ ਦੇ ਵਿੱਚੋਂ ਹੀ, ਸਾਡੀ ਰਿਸ਼ਤੇਦਾਰੀ ਚੋਂ ਇੱਕ ਬੱਚੀ ਹੈ, ਮੈਨੂੰ ਕਹਿੰਦੇ, "ਜੀ ਤੁਸੀਂ ਇੰਨੀ ਸ਼ੁੱਧ ਪੰਜਾਬੀ ਨਾ ਬੋਲਿਆ ਕਰੋ, ਅਸੀਂ ਬੋਰ ਹੁੰਨੇ ਆਂ ਤੇ ਤੁਹਾਡਾ ਡਾਇਲਾਗ ਸੁਣ ਕੇ ਅਸੀਂ ਫੇਰ ਡੀਮੋਰਲਾਈਜ਼ ਹੋ ਜਾਂਦੇ, ਸਾਨੂੰ ਜਦੋਂ ਤੁਹਾਡੀ ਗੱਲ ਨਹੀਂ ਸਮਝ ਆਉਂਦੀ। ਆਹ ਤੁਹਾਡੀ ਵੀਡੀਓ ਵੀ ਨਹੀਂ ਸੁਣਨੀ ਕਿਸੇ ਨੇ, ਇੰਨੀ ਪੰਜਾਬੀ ਬੋਲਦੇ ਹੋ ਤੁਸੀਂ। ਇਹਦੇ ਵਿੱਚ ਤੁਸੀਂ ਅੰਗਰੇਜ਼ੀ ਕੋਟ ਕਰਿਆ ਕਰੋ, ਇਹਦੇ ਵਿੱਚ ਕੁਛ ਹੋਰ ਕਰੋ, ਥੋੜ੍ਹੀ ਜਿਹੀ ਮਾਡਰਨ ਬਣੋ ਤੁਸੀਂ।" ਤਾਂ ਇਹ ਜਿਹੜਾ ਮਾਡਰਨ ਪੁਣਾ ਹੈਗਾ ਸਾਨੂੰ ਇਹ ਪੰਜਾਬੀ ਬੋਲੀ ਨੂੰ ਲੈ ਬੈਠੇਗਾ। ਤਾਂ ਮਾਂ ਬੋਲੀ ਨੂੰ ਸਮਰਪਿਤ ਹੋਈਏ, ਇਹਨੂੰ ਬਚਾਈਏ, ਇਹਦੇ ਵਿੱਚ ਇਹਨੂੰ ਰੁਜ਼ਗਾਰ ਦੀ ਭਾਸ਼ਾ ਬਣਾਇਆ ਜਾਵੇ। ਜਦੋਂ ਕੋਈ ਭਾਸ਼ਾ ਰੁਜ਼ਗਾਰ ਦੀ ਭਾਸ਼ਾ ਬਣ ਜਾਂਦੀ ਹੈ, ਅੰਗਰੇਜ਼ੀ ਰੁਜ਼ਗਾਰ ਦੀ ਭਾਸ਼ਾ ਨਾ, ਸਾਰੇ ਸਿੱਖਦੇ ਫਿਰਦੇ ਆਈਲੈਟਸ ਸੈਂਟਰਾਂ 'ਚ ਜਾ ਜਾ ਕੇ ਸਪੈਸ਼ਲ। ਪੰਜਾਬੀ ਸਿੱਖਦਾ ਕੋਈ ਕਿਤੇ? ਕੋਈ ਫ੍ਰੀ ਭਾਵੇਂ ਕੋਈ ਸਿਖਾਉਂਦਾ ਹੋਵੇ ਮੇਰੇ ਵਰਗਾ, ਕੋਈ ਕਿਤੇ ਜਾ ਕੇ ਪੈਸੇ ਭਰ ਕੇ ਪੰਜਾਬੀ ਨਹੀਂ ਸਿੱਖਦਾ ਹੈਗਾ। ਤਾਂ ਆਈਲੈਟਸ ਸੈਂਟਰਾਂ ਦੇ ਵਿੱਚ ਅਸੀਂ, ਕਿਉਂਕਿ ਅੰਗਰੇਜ਼ੀ ਰੁਜ਼ਗਾਰ ਦੀ ਭਾਸ਼ਾ ਬਣ ਗਈ ਹੈ, ਵੀ ਇਹਨੂੰ ਪੜ੍ਹਾਂਗੇ ਤੇ ਇਹ ਸਾਡਾ ਸਾਧਨ ਬਣੇਗੀ ਕਮਾਈ ਦਾ, ਰੁਜ਼ਗਾਰ ਦਾ, ਵਿਦੇਸ਼ 'ਚ ਜਾਵਾਂਗੇ ਜਾਂ ਹਿੰਦੁਸਤਾਨ 'ਚ ਵੀ ਰਹੇ ਤਾਂ ਇੱਥੇ ਵੀ ਕੰਮ ਆਏਗੀ। ਜਿੰਨੀ ਦੇਰ ਤੱਕ ਪੰਜਾਬੀ ਨੂੰ, ਮਾਂ ਬੋਲੀ ਨੂੰ ਰੁਜ਼ਗਾਰ ਦੀ ਭਾਸ਼ਾ ਨਹੀਂ ਬਣਾਇਆ ਜਾਂਦਾ, ਇਹਨੇ ਬਚਣਾ ਨਹੀਂ। ਸੋ ਇਹਨੂੰ ਜਿਹੜਾ ਹੈਗਾ ਸਰਕਾਰੀ ਦਰਬਾਰੇ ਦਫ਼ਤਰਾਂ ਦੇ ਵਿੱਚ ਵੀ ਪਹਿਲੀ ਭਾਸ਼ਾ ਦੇ ਤੌਰ ਤੇ ਸਖਤੀ ਨਾਲ ਲਾਗੂ ਵੀ ਕੀਤਾ ਜਾਣਾ ਚਾਹੀਦਾ ਹੈ। ਤੇ ਵੱਡੀ ਗੱਲ ਹੈ ਕਿ ਇਹਨੂੰ ਰੁਜ਼ਗਾਰ ਦੀ ਭਾਸ਼ਾ ਬਣਾਇਆ ਜਾਵੇ, ਫਿਰ ਇਹ ਆਪਣੇ ਆਪ ਇਹਦੀ ਸ਼ਬਦਾਵਲੀ, ਇਹਦਾ ਸ਼ਬਦ ਭੰਡਾਰ ਵੀ ਅਮੀਰ ਹੋਏਗਾ। ਸਾਡੇ ਬੱਚੇ ਆਪੇ ਸਿੱਖਣਗੇ ਕਿ ਇਹਦੇ ਬਿਨਾਂ ਸਾਨੂੰ ਸਰਦਾ ਹੀ ਨਹੀਂ ਹੈਗਾ। ਜਦੋਂ ਇਹਨੂੰ ਐਂ ਫਾਲਤੂ ਜਿਹੀ ਬਣਾ ਕੇ ਰੱਖਤਾ ਕਿ ਇਹਦੀ ਤਾਂ ਕੋਈ ਲੋੜ ਜਿਹੀ ਨਹੀਂ ਹੈਗੀ, ਐਵੇਂ ਹੀ ਹੁੰਦਾ ਹੈ, ਇਹਨੂੰ ਰਹਿਣ ਦਿਓ, ਤਾਂ ਫਿਰ ਇਹਨੇ ਆਪਣੇ ਆਪ ਖਤਮ ਹੋ ਜਾਣਾ ਤੇ ਖਤਮ ਹੋਣ ਵੱਲ ਵਧਣ ਲੱਗ ਗਈ ਹੈ। ਇਹ ਚਿੰਤਾ ਦਾ ਵਿਸ਼ਾ ਹੈ ਤੇ ਇਹ ਸਮੱਸਿਆ ਮੈਂ ਤੁਹਾਡੇ ਸਾਹਮਣੇ ਰੱਖੀ ਹੈ। ਇਹਦੇ ਉੱਤੇ ਤੁਹਾਡੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਆਉਣੇ ਚਾਹੀਦੇ ਹੈ ਤੇ Megh Raj Ralla YouTube channel ਹੈ ਜਿਹੜਾ, ਇਹਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਧੰਨਵਾਦ।